ਮੰਤਰੀ ਲਾਲਜੀਤ ਭੁੱਲਰ ਵੱਲੋਂ ਇੱਕ ਬਿਆਨ ਦਿੱਤਾ ਗਿਆ, ਜਿਸ ਦਾ ਮਾਮਲਾ ਭਖਦਾ ਜਾ ਰਿਹਾ। ਵਿਵਾਦਿਤ ਬਿਆਨ ਅਤੇ ਭੱਦੀ ਸ਼ਬਦਾਵਲੀ ਰਾਮਗੜੀਆ ਬਰਾਦਰੀ ਨੂੰ ਕੁਝ ਸ਼ਬਦ ਕਹੇ ਗਏ, ਜਿਸ ਤੋਂ ਬਾਅਦ ਤਰਖਾਣ ਅਤੇ ਰਾਮਗੜੀਆ ਬਰਾਦਰੀ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਦੀ ਸੰਗਰੂਰ ਰਿਹਾਇਸ਼ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਧਰਨਾ ਲਗਾਇਆ ਗਿਆ ਤੇ ਨਾਅਰੇਬਾਜ਼ੀ ਕੀਤੀ ਜਾ ਰਹੀ। ਤੇ ਇਹ ਵੀ ਕਿਹਾ ਗਿਆ ਕਿ ਕੈਬਨਿਟ ਮੰਤਰੀ ਦਾ ਅਹੁਦਾ, ਮੰਤਰੀ ਦਾ ਅਹੁਦਾ ਅਤੇ ਐਮਐਲਏ ਦਾ ਅਹੁਦਾ ਉਸ ਤੋਂ ਖੋਹ ਲਿਆ ਜਾਵੇ ਅਤੇ ਉਸ ਨੂੰ ਜਿਹੜਾ ਕੈਬਨਿਟ ਚੋਂ ਔਰ ਮੰਤਰੀ ਪਦ ਤੋਂ ਹਟਾ ਦਿੱਤਾ ਜਾਵੇ। ਜਿਸ ਕਰਕੇ
ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਾਮ ਸਿੰਘ ਧੀਮਾਨ, ਮੁੱਖ ਬੁਲਾਰਾ ਰਾਮਗੜ੍ਹੀਆ ਅਕਾਲ ਜਥੇਬੰਦੀ ਪੰਜਾਬ।
ਰਾਮ ਸਿੰਘ ਜੀ, ਅੱਜ ਤੁਸੀਂ ਸੰਗਰੂਰ ਦੀ ਧਰਤੀ ਦੇ ਉੱਤੇ ਔਜ਼ਾਰਾਂ ਨਾਲ ਪ੍ਰਦਰਸ਼ਨ, ਰੋਸ ਪ੍ਰਦਰਸ਼ਨ ਕਰ ਰਹੇ ਹੋ, ਕੀ ਕਾਰਨ ਰਹੇ ਨੇ, ਕਿਉਂ ਤੁਹਾਨੂੰ ਇੱਥੇ ਸੰਗਰੂਰ ਆਉਣਾ ਪਿਆ? ਕਿਉਂਕਿ ਲੋਕ ਸਭਾ ਦੀਆਂ ਚੋਣਾਂ ਵੀ ਚੱਲਦੀਆਂ ਨੇ ਤੇ ਦੂਜੇ ਪਾਸੇ ਰਾਮਗੜ੍ਹੀਆ ਭਾਈਚਾਰੇ ਵੱਲੋਂ ਦੇਸ਼ ਨੂੰ ਤਰੱਕੀ ਦੀਆਂ ਲੀਹਾਂ ਤੇ ਚਲਾਉਣ ਦੇ ਲਈ ਵੱਡਾ ਯੋਗਦਾਨ ਪਾਇਆ ਹੋਇਆ।
ਪਿਛਲੇ ਦਿਨੀ ਪੰਜਾਬ ਸਰਕਾਰ ਦੇ ਇੱਕ ਮੰਤਰੀ ਨੇ, ਲਾਲਜੀਤ ਭੁੱਲਰ ਜਿਨ੍ਹਾਂ ਦਾ ਨਾਮ ਹੈ, ਉਹਨਾਂ ਨੇ ਰਾਮਗੜ੍ਹੀਆ ਭਾਈਚਾਰੇ ਨੂੰ ਇੱਕ ਬੜੀ ਭੱਦੀ ਸ਼ਬਦਾਵਲੀ ਜਿਹੜੀ ਟੀਚਰ ਕੀਤੀ ਸੀਗੀ। ਉਸੇ ਸਬੰਧ 'ਚ ਅਸੀਂ ਅੱਜ ਰਾਮਗੜ੍ਹੀਆ ਅਕਾਲ ਜਥੇਬੰਦੀ ਵੱਲੋਂ ਸੰਗਰੂਰ ਭਗਵੰਤ ਮਾਨ ਜੀ ਦੀ ਰਿਹਾਇਸ਼ ਉੱਤੇ ਤੇ ਜਿਹੜਾ ਪ੍ਰਦਰਸ਼ਨ ਪ੍ਰਦਰਸ਼ਨ ਕਰਨ ਵਾਸਤੇ ਅਸੀਂ ਅਸੀਂ ਅੱਜ ਇੱਥੇ ਪਹੁੰਚੇ ਹਾਂ, ਕਿਉਂਕਿ ਅਸੀਂ ਭਗਵੰਤ ਮਾਨ ਜੀ ਤੋਂ ਇੱਕ ਮੰਗ ਕਰਦੇ ਹਾਂ, ਭਗਵੰਤ ਮਾਨ ਜੀ ਤੋਂ ਅਸੀਂ ਮੰਗ ਕਰਦੇ ਹਾਂ ਲਾਲਜੀਤ ਭੁੱਲਰ ਦੀ ਜਿਹੜੀ ਲੋਕ ਸਭਾ ਦੀ ਟਿਕਟ ਹੈ ਉਹ ਕੈਂਸਲ ਕੀਤੀ ਜਾਵੇ, ਉਹਦਾ ਜਿਹੜਾ ਮੰਤਰੀ ਪਦ ਹੈ ਉਹ ਤੋਂ ਬਰਖਾਸਤ ਕੀਤਾ ਜਾਵੇ ਔਰ ਜਿਹੜੀ ਉਹਦੀ ਐਮਐਲਏਸ਼ਿਪ ਹੈ ਉਹ ਵੀ ਉਹਦੀ ਜਿਹੜੀ ਖਤਮ ਕਰਨੀ ਚਾਹੀਦੀ ਹੈ। ਔਰ ਮੈਂ ਖਾਸ ਕਰਕੇ ਬੇਨਤੀ ਕਰਦਾ ਸਾਡੇ ਰਾਮਗੜ੍ਹੀਆ ਭਾਈਚਾਰੇ ਦੇ ਵਿੱਚੋਂ ਜਿਹੜੇ ਸਪੀਕਰ ਆ ਲੋਕ ਸਭਾ ਆਪਣੇ ਵਿਧਾਨ ਸਭਾ ਦੇ ਕੁਲਤਾਰ ਸਿੰਘ ਸੰਧਵਾਂ ਜੀ, ਉਹ ਵੀ ਸਾਡੇ ਭਾਈਚਾਰੇ ਨਾਲ ਸੰਬੰਧ ਰੱਖਦੇ ਆ ਔਰ ਉਹ ਕੋਟਕਪੂਰੇ ਤੋਂ ਐਮਐਲਏ ਆ, ਜਦ ਕਿ ਤਿੰਨ ਐਮਐਲਏ ਸਾਡੇ ਹੋਰ ਵੀ ਆ ਝਾੜੂ ਪਾਰਟੀ 'ਚ, ਜਿਵੇਂ ਕਿ ਅੰਮ੍ਰਿਤਸਰ ਤੋਂ ਬੀਬੀ ਜੀਵਨਜੋਤ ਕੌਰ ਹੈ, ਖੰਨੇ ਤੋਂ ਤਰਨਪ੍ਰੀਤ ਸੌਂਦ ਹੈ ਔਰ ਬਟਾਲੇ ਤੋਂ ਸੈਰੀ ਕਲਸੀ ਹੈ, ਜਿਨ੍ਹਾਂ ਨੂੰ ਕਿ ਟਿਕਟ ਦਿੱਤੀ ਹੈ ਹੁਣ ਆਪਣੇ ਗੁਰਦਾਸਪੁਰ ਤੋਂ।
ਹੂੰ ਹੂੰ ਹੂੰ
ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਤੁਸੀਂ ਇਹ ਝਾੜੂ ਵਾਲੀ ਪਾਰਟੀ ਨੂੰ ਛੱਡ ਕੇ ਭੁੱਲਰ ਦਾ ਬਾਈਕਾਟ ਕਰੋ ਔਰ ਆਪਣੇ ਭਾਈਚਾਰੇ ਵਾਸਤੇ ਜਿਹੜੀ ਆਵਾਜ਼ ਹੈ ਬੁਲੰਦ ਕਰੋ।
ਤੁਹਾਡੇ ਭਾਈਚਾਰੇ ਦੇ ਵਿੱਚੋਂ ਕੁਲਵਾ- ਕੁਲਤਾਰ ਸਿੰਘ ਸੰਧਵਾਂ ਸਪੀਕਰ ਨੇ ਉੱਥੇ, ਕੀ ਉਹਨਾਂ ਨੇ ਅਜੇ ਤੱਕ ਕੋਈ ਬਿਆਨ ਦਿੱਤਾ ਭਾਈਚਾਰੇ ਨੂੰ ਸ਼ਾਂਤ ਕਰਨ ਦੇ ਲਈ?
ਮੈਂ ਕਿਹਾ ਜੀ ਚਾਰੇ ਦੇ ਚਾਰੇ ਐਮਐਲਏ ਨੇ ਮੂੰਹ ਜਮਾ ਜਿਵੇਂ ਦੰਦਣ ਪੈ ਜਾਂਦੀ ਆ, ਐਦਾਂ ਉਹਨਾਂ ਨੇ ਮੂੰਹ ਸੀਤੇ ਪਏ ਆ, ਕੋਈ ਵੀ ਇੱਕ ਵੀ ਸ਼ਬਦ ਨਹੀਂ ਉਹਨਾਂ ਨੇ ਬੋਲਿਆ, ਜਦ ਕਿ ਸਪੀਕਰ ਦੇ ਵਿੱਚ ਇੰਨੀ ਪਾਵਰ ਹੈ ਉਹ ਐਮਐਲਏ ਸ਼ਿਪ ਖਤਮ ਕਰ ਸਕਦਾ, ਪਰ ਉਹਨਾਂ ਇੱਕ ਵੀ ਸ਼ਬਦ ਨਹੀਂ ਬੋਲਿਆ।
ਹੂੰ
ਅਸੀਂ ਉਹਨੂੰ ਵੀ ਤੁਹਾਡੇ ਮਾਧਿਅਮ ਤੋਂ ਬੇਨਤੀ ਕਰਦੇ ਹਾਂ ਵੀ ਅਗਰ ਤੁਸੀਂ ਅੱਜ ਭਾਈਚਾਰੇ ਵਾਸਤੇ ਨਹੀਂ ਕੁਝ ਬੋਲੇ ਤਾਂ ਆਉਣ ਵਾਲੇ ਸਮੇਂ 'ਚ ਭਾਈਚਾਰਾ ਤੁਹਾਨੂੰ ਵੀ ਨਹੀਂ ਬਖਸ਼ੇਗਾ।
ਜੇਕਰ ਲਾਲਜੀਤ ਭੁੱਲਰ ਨੇ ਮਾਫੀ ਨਾ ਮੰਗੀ ਰਾਮਗੜ੍ਹੀਆ ਭਾਈਚਾਰੇ ਤੋਂ, ਤਾਂ ਕਿੱਦਾਂ ਦਾ ਜਿਹੜਾ ਆਉਣ ਵਾਲਾ ਸੰਘਰਸ਼ ਆ ਤੁਹਾਡਾ ਹੋਣ ਵਾਲਾ?
ਅਗਰ ਲਾਲਜੀਤ ਭੁੱਲਰ ਲਿਖਤੀ ਰੂਪ ਦੇ ਵਿੱਚ ਭਾਈਚਾਰੇ ਤੋਂ ਮਾਫੀ ਨਹੀਂ ਮੰਗਦਾ ਤਾਂ ਅਸੀਂ ਉਹਦੇ ਹਲਕੇ ਖਡੂਰ ਸਾਹਿਬ ਦੇ ਵਿੱਚ ਜਾ ਕੇ ਨੌ ਦੇ ਨੌ ਵਿਧਾਨ ਸਭਾ 'ਚ ਪ੍ਰੋਗਰਾਮ ਅਸੀਂ ਉਲੀਕ ਕੇ ਵੱਡੇ ਪੱਧਰ ਤੇ ਉਹਦਾ ਵਿਰੋਧ ਕਰਾਂਗੇ, ਉਹਨੂੰ ਹਰਾਉਣ ਦੇ ਵਿੱਚ ਪੂਰਾ ਜ਼ੋਰ ਲਾਵਾਂਗੇ। ਧੰਨਵਾਦ।
ਓਕੇ, ਵਧੀਆ ਬੁਲਾਰਾ ਦਿਓ ਜੀ ਬਹੁਤ।
ਮੇਰਾ ਨਾਮ ਗੁਰਦੇਵ ਸਿੰਘ ਆ ਜੀ, ਮੈਂ ਪੱਟੀ ਤੋਂ ਆਇਆ, ਰਾਮਗੜੀਆ ਬਰ- ਬਰਾਦਰੀ ਦਾ ਪ੍ਰਧਾਨ ਹਾਂ ਜੀ ਪੱਟੀ।
ਗੁਰਦੇਵ, ਅੱਜ ਜਿਹੜਾ ਰੋਸ ਪ੍ਰਦਰਸ਼ਨ ਕਰ ਰਹੇ ਹੋ ਸੀਐਮ ਦੀ ਕੋਠੀ ਦੇ ਅੱਗੇ ਆ ਕੇ ਸੰਗਰੂਰ ਵਿਖੇ, ਕੀ ਕੀ ਕਾਰਨ ਹੈ ਜਿਹੜਾ ਸਾਰੇ ਭਾਈਚਾਰੇ ਨੂੰ ਇੱਥੇ ਇਕੱਠਾ ਹੋਣਾ ਪਿਆ?
ਹਾਂਜੀ, ਕਾਰਨ ਇਹੀ ਹੋਈ ਜੀ, ਸਾਰੀ ਮੀਡੀਆ ਨੂੰ ਪਤਾ ਵਾ, ਸਾਰੇ ਸੋਸ਼ਲ ਮੀਡੀਆ ਨੂੰ ਪਤਾ ਹੈ ਵੀ ਇਹਨੇ ਲਾਲਜੀਤ ਭੁੱਲਰ ਨੇ ਮਾਈ ਰਿਜ਼ੋਰਟ ਪੱਟੀ ਦੇ ਵਿੱਚ ਮੀਟਿੰਗ ਰੱਖੀ ਸੀ ਮਿਲਣੀ ਵਾਲੀ, ਉਹਦੇ ਵਿੱਚ ਇਹਨੇ ਅਪਸ਼ਬਦ ਬੋਲੇ ਸੀ ਰਾਮਗੜੀਆ ਬਰਾਦਰੀ ਤੇ ਸੁਨਿਆਰਾ ਬਰਾਦਰੀ ਦੇ, ਤੇ ਉਸੇ ਦੇ ਰੋਸ ਦੇ ਪ੍ਰਦਰਸ਼ਨ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚ, ਵੱਖ-ਵੱਖ ਸ਼ਹਿਰਾਂ ਦੇ ਵਿੱਚ ਰੋਸ ਮੁਜ਼ਾਹਰੇ ਕੀਤੇ ਗਏ ਆ। ਅੱਜ ਸੀਐਮ ਸਾਹਿਬ ਦੀ ਕੋਠੀ ਦੇ ਅਗਾੜੀ ਰੋਸ ਪ੍ਰਦਰਸ਼ਨ ਕੀਤਾ ਗਿਆ। ਸੰਗਰੂਰ ਦੀ ਸੰਗਤ, ਸਾਨੂੰ ਪੱਟੀ ਤੋਂ ਮੈਸੇਜ ਲੱਗਾ ਵੀ ਸਾਰੇ ਪੰਜਾਬ 'ਚ ਵੀ ਇੱਥੇ ਪਹੁੰਚੋ, ਅਸੀਂ ਪਹੁੰਚੇ ਆ, ਇਸੇ ਕਰਕੇ ਹੀ ਧਰਨਾ ਦਿੱਤਾ ਸੀਐਮ ਸਾਹਿਬ ਦੀ ਕੋਠੀ।
ਜੇਕਰ ਲਾਲਜੀਤ ਭੁੱਲਰ ਤੁਹਾਡੇ ਤੋਂ, ਰਾਮਗੜੀਆ ਭਾਈਚਾਰੇ ਤੋਂ ਲਿਖਤੀ ਮਾਫੀ ਨਹੀਂ ਮੰਗਦੇ, ਤਾਂ ਅਗਲਾ ਸੰਘਰਸ਼ ਕੀ ਰਹਿਣ ਵਾਲਾ?
ਇਹ ਸੰਘਰਸ਼ ਇਸ ਤਰ੍ਹਾਂ ਹੀ ਵਿੱਢਿਆ ਜਾਊਗਾ। ਲੋਕ ਸਭਾ ਦੀਆਂ ਜਿੰਨੀਆਂ ਵੀ ਸੀਟਾਂ ਵਾ ਪੰਜਾਬ ਦੇ ਵਿੱਚ, ਤੇਰਾਂ ਦੀਆਂ ਤੇਰਾਂ, ਤੇਰਾਂ ਦੀਆਂ ਤੇਰਾਂ ਸੀਟਾਂ ਤੇ ਜਾ ਕੇ ਰਾਮਗੜੀਆ ਬਰਾਦਰੀ ਜਾ ਕੇ ਉੱਥੇ ਜਾ ਕੇ ਹੀ ਸੰਘਰਸ਼ ਵਿੱਢੂਗੀ। ਖਾਸ ਕਰਕੇ ਲਾਲਜੀਤ ਭੁੱਲਰ ਦੇ ਹਲਕੇ ਦੀ ਉਹਦੀ ਅਸੀਂ ਸੀਐਮ ਮਾਨ ਨੂੰ ਇਹੋ ਮੰਗ ਕਰਦੇ ਹਾਂ ਵੀ ਇਹਦੀ ਟਿਕਟ ਕੈਂਸਲ ਹੋ ਜੇ, ਨਾਲ ਹੀ ਇਹਦੀ ਮੰਤਰੀ ਪਦ ਤੋਂ ਲਾਹਿਆ ਜਾਵੇ, ਨਾਲ ਹੀ ਐਮਐਲਏ ਦੀ ਟਿਕਟ ਤੋਂ ਲਾਹਿਆ ਜਾਵੇ, ਇਹਨੂੰ ਕੈਂਸਲ ਕੀਤਾ ਜਾਵੇ, ਪਾਰਟੀ ਦੇ ਵਿੱਚੋਂ ਬਰਖਾਸਤ ਕੀਤਾ ਜਾਵੇ ਜੀ।
ਉਹ ਕਿੱਥੇ ਮੁੰਡਾ? ਕੀ ਨਾਮ ਹੈ ਜੀ ਤੁਹਾਡਾ?
ਹਰਜੀਤ ਸਿੰਘ ਰਾਮਗੜੀਆ, ਕੌਮੀ ਕਨਵੀਨਰ ਰਾਮਗੜੀਆ ਅਕਾਲ ਜਥੇਬੰਦੀ।
ਹਰਜੀਤ, ਜਿਹੜਾ ਅੱਜ ਇੱਥੇ ਰੋਸ ਪ੍ਰਦਰਸ਼ਨ ਕਰ ਰਹੇ ਹੋ ਤੁਸੀਂ, ਗੁੱਲੀਆਂ ਵੀ ਕਰ ਰਹੇ ਹੋ, ਤੁਹਾਨੂੰ ਕਿਉਂ ਸੰਗਰੂਰ ਸੀਐਮ ਦੀ ਕੋਠੀ ਦੇ ਮੂਹਰੇ ਆਉਣਾ ਪਿਆ, ਕੀ ਕਾਰਨ ਹੈ?
ਪੰਜਾਬ ਦੀ ਅਗਵਾਈ ਸੀਐਮ ਭਗਵੰਤ ਮਾਨ ਕਰ ਰਹੇ ਆ। ਸਾਡਾ ਫਰਜ਼ ਹੈ ਕਿ ਪਹਿਲਾਂ ਬਜ਼ੁਰਗਾਂ ਨੂੰ ਦੱਸੋ ਵੀ ਉਹਨਾਂ ਦੀ ਔਲਾਦ ਕੀ ਕਰ ਰਹੀ ਆ।
ਹੂੰ
ਜੇਕਰ ਮੁਖੀ ਭਗਵੰਤ ਮਾਨ ਹੈ ਤਾਂ ਉਹਨੂੰ ਪਤਾ ਹੋਣਾ ਚਾਹੀਦਾ ਵੀ ਮੇਰੇ ਜਿਹੜੇ ਪਿੱਛੇ ਲਾਏ ਆ ਇਕਾਨਵੇਂ, ਤਾਂ ਉਹ ਕੀ ਖੇਹ ਉਡਾ ਰਹੇ ਆ ਪੰਜਾਬ ਦੇ ਵਿੱਚ।
ਹੂੰ
ਉਹਨਾਂ ਨੂੰ ਗਿਆਨ ਹੋਣਾ ਚਾਹੀਦਾ ਪੰਜਾਬ ਦੇ ਇਤਿਹਾਸ ਬਾਰੇ। ਉਹਨਾਂ ਦੇ ਪੁਰਖਿਆਂ ਨੇ ਸ਼ਾਇਦ ਨਹੀਂ ਦੱਸਿਆ ਕਿ ਭਾਈ ਲਾਲੋ ਦੇ ਵਾਰਸ ਹੈ ਉਹ।
ਹੂੰ
ਬਾਬਾ ਨਾਨਕ ਆਪਣੇ ਜੀਵਨ ਦੌਰਾਨ ਜੇਕਰ ਗਿਆ ਕਿਸੇ ਦੇ ਘਰ ਤਾਂ ਸਿਰਫ ਉਹ ਭਾਈ ਲਾਲੋ ਜੀ ਦੇ ਘਰ ਗਿਆ। ਤਾਂ ਸਾਨੂੰ ਮਾਣ ਹੈ ਅਸੀਂ ਭਾਈ ਲਾਲੋ ਦੇ ਵਾਰਸ ਹਾਂ।
ਤੁਸੀਂ ਰਾਮਗੜੀਆ ਭਾਈਚਾਰੇ ਨੇ ਦੇਸ਼ ਨੂੰ ਤਰੱਕੀ ਦੀਆਂ ਲੀਹਾਂ ਤੇ ਲਿਜਾਣ ਲਈ ਬਹੁਤ ਵੱਡਾ ਯੋਗਦਾਨ ਪਾਇਆ, ਪਰ ਇਦਾਂ ਦੀ ਟਿੱਪਣੀ ਉਹ ਵੀ ਸਰਕਾਰ ਕਰੇ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਇਹ ਸਰਕਾਰ ਦੀ ਅਨਪੜ੍ਹਤਾ ਹੈ। ਪੰਜਾਬ ਇੱਕ ਖੁਸ਼ਹਾਲ ਤਰੱਕੀ ਤਾਂ ਕਰੇਗਾ ਜੇਕਰ ਇਸ ਨੂੰ ਸਿਆਸਤਦਾਨ ਪੜ੍ਹੇ ਲਿਖੇ ਸੰਘਰਸ਼ ਚੋਂ ਪੈਦਾ ਹੋਏ ਹੋਏ ਮਿਲਣ।
ਹੂੰ
ਪੰਜਾਬ ਨਹੀਂ ਦਿਨੋਂ ਦਿਨ ਕਰਜ਼ੇ ਦੀ ਮਾਰ ਥੱਲੇ ਆ ਰਿਹਾ। ਉਸ ਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਅਨਪੜ੍ਹ ਲੋਕ ਪੰਜਾਬ ਦੀ ਅਗਵਾਈ ਕਰ ਰਹੇ ਤੇ ਪੜ੍ਹੇ ਲਿਖੇ ਸੂਝਵਾਨਾਂ ਨੂੰ, ਸਿਆਸਤਦਾਨਾਂ ਨੂੰ ਅੱਗੇ ਆਉਣਾ ਚਾਹੀਦਾ।
ਅਗਲੀ ਰਣਨੀਤੀ ਕੀ ਹੈ?
ਅੱਜ ਭਗਵੰਤ ਮਾਨ ਜੀ ਨੂੰ ਅਸੀਂ ਮੰਗ ਪੱਤਰ ਦੇ ਕੇ ਗਏ ਹਾਂ। ਇਸ ਮੰਗ ਅਸੀਂ ਇਹ ਮੰਗ ਕੀਤੀ ਹੈ ਕਿ ਉਹਨਾਂ ਦੀ ਲੋਕ ਸਭਾ ਟਿਕਟ ਹੈ ਜੋ ਉਹ ਕੱਟੀ ਜਾਵੇ ਤੇ ਉਹਨਾਂ ਨੂੰ ਮੰਤਰੀ ਪਦ ਤੋਂ ਪਾਸੇ ਕੀਤਾ ਜਾਵੇ ਤੇ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ, ਤਾਂ ਭਾਈਚਾਰਾ ਪੰਜਾਬ ਦਾ ਸ਼ਾਂਤ ਹੋ ਸਕਦਾ ਹੈ।
ਹੂੰ ਹੂੰ ਹੂੰ
ਪਰ ਜੇਕਰ ਉਹ ਨਹੀਂ ਕਰਦੇ ਤਾਂ ਅਸੀਂ ਇਸ ਦੀ ਉਡੀਕ ਪੱਚੀ ਅਪ੍ਰੈਲ ਦਿਨ ਵੀਰਵਾਰ ਤੱਕ ਦਾ ਅਲਟੀਮੇਟ ਦੇ ਕੇ ਜਾ ਰਹੇ ਹਾਂ ਅੱਜ, ਕਿ ਜੇਕਰ ਵੀਰਵਾਰ ਤੱਕ ਸਾਡੇ ਪਰਿਵਾਰਾਂ ਪ੍ਰਤੀ ਭਗਵੰਤ ਮਾਨ ਜੀ ਨੇ ਕੋਈ ਸਾਨੂੰ ਸੁੱਖ ਦਾ ਸੁਨੇਹਾ ਦਿੱਤਾ ਤਾਂ ਅਸੀਂ ਸ਼ਾਂਤ ਹੋਵਾਂਗੇ, ਨਹੀਂ ਅਸੀਂ ਲੋਕ ਸਭਾ ਹਲਕਾ ਖਡੂਰ ਸਾਹਿਬ ਵਿਖੇ ਉਹਨਾਂ ਦੇ ਨੌ ਦੇ ਨੌ ਵਿਧਾਨ ਸਭਾ ਹਲਕਿਆਂ ਦੇ ਵਿੱਚ ਵਾਰੋ ਵਾਰੀ ਆਪਣਾ ਸੰਘਰਸ਼ ਵਿੱਢਾਂਗੇ ਤੇ ਉਹਨਾਂ ਨੂੰ ਚਾਰ ਜੂਨ ਨੂੰ ਹਾਰ ਜਦੋਂ ਉਹਨਾਂ ਦੀ ਹੋਈ ਤਾਂ ਰਾਮਗੜ੍ਹੀਆ ਅਕਾਲ ਜਥੇਬੰਦੀ ਖਡੂਰ ਸਾਹਿਬ ਲੋਕ ਸਭਾ ਹਲਕੇ ਦੇ ਲੱਡੂ ਵੰਡ ਕੇ ਖੁਸ਼ੀਆਂ ਨਾਲ ਆਪੋ ਆਪਦੇ ਘਰੇ ਚਾਲੇ ਪਾਵੇਗੀ।
ਓਕੇ ਜੀ, thank
ਕਿ ਅਸੀਂ ਪ੍ਰਦਰਸ਼ਨ ਕਰ ਰਹੇ ਹਾਂ। ਤੇ ਇਹ ਵੀ ਕਹਿ ਦਿੱਤਾ ਕਿ ਮੁੱਖ ਮੰਤਰੀ ਦਾ ਕਹਿ ਰਹੇ ਨੇ ਕਿ ਤੇਰਾਂ ਜ਼ੀਰੋ ਹੋਣਗੀਆਂ Punjab 'ਚ, ਪਰ ਜੇ ਲਾਲਜੀਤ ਭੁੱਲਰ ਹਾਰੇਗਾ ਤਾਂ ਅਸੀਂ ਲੱਡੂ ਵੰਡ ਕੇ ਇੱਥੋਂ ਉਦੋਂ ਹੀ ਜਾਵਾਂਗੇ। ਵੱਡੇ ਬਿਆਨ ਦਿੱਤੇ ਗਏ ਨੇ ਔਰ ਲਗਾਤਾਰ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਮੁੱਖ ਮੰਤਰੀ ਖਿਲਾਫ ਅਤੇ ਉੱਥੇ ਹੀ ਕੈਬਨਿਟ ਮੰਤਰੀ ਲਾਲਜੀਤ ਭੁੱਲਰ ਦੇ ਖਿਲਾਫ ਸੰਗਰੂਰ ਦੇ ਵਿੱਚ ਨਾਅਰੇਬਾਜ਼ੀ ਕੀਤੀ ਜਾ ਰਹੀ ਤੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਕੈਬਨਿਟ ਮੰਤਰੀ ਲਾਲਜੀਤ ਭੁੱਲਰ ਦੇ ਵੱਲੋਂ ਭੱਦੀ ਸ਼ਬਦਾਵਲੀ ਬੋਲੀ ਗਈ ਸੀ ਤਰਖਾਣ ਅਤੇ ਰਾਮਗੜੀਏ ਭਾਈਚਾਰੇ ਨੂੰ ਤੇ ਸੁਨਿਆਰਿਆਂ ਨੂੰ ਵੀ ਕਈ ਸ਼ਬਦ ਕਹਿ ਦਿੱਤੇ, ਜਿਸ ਤੋਂ ਬਾਅਦ ਇਹਨਾਂ ਦਾ ਕਹਿਣਾ ਹੈ ਕਿ ਸਾਨੂੰ ਗੁੱਲੀ ਘੜਕਿਆ ਸੀ, ਅਸੀਂ ਹੁਣ ਇਹਨਾਂ ਨੂੰ ਹਰਾ ਕੇ ਦਿਖਾਵਾਂਗੇ ਤੇ ਹੁਣ ਇਹ ਧਰਨਾ ਉਦੋਂ ਹੀ ਚੱਕਾਂਗੇ ਜਦੋਂ ਲਾਲਜੀਤ ਭੁੱਲਰ ਹਾਰੇਗਾ ਤੇ ਅਸੀਂ ਲੱਡੂ ਵੰਡ ਕੇ ਹੀ ਇੱਥੋਂ ਜਾਵਾਂਗੇ। ਤੇ ਇਹ ਵੀ ਸਰਕਾਰ ਨੂੰ ਕਹਿ ਦਿੱਤਾ ਕਿ ਪੱਚੀ ਤਰੀਕ ਦਾ ਸਮਾਂ ਦਿੱਤਾ, ਜੇ ਤੁਸੀਂ ਇਸ ਨੂੰ ਕੈਬਨਿਟ ਪਦ ਤੋਂ ਹਟਾਉਂਦੇ ਹੋ, ਇਸ ਦੀ ਮੈਂਬਰਸ਼ਿਪ ਖੋਹਦੇ ਹੋ ਤਾਂ ਅਸੀਂ ਜਾਵਾਂਗੇ, ਨਹੀਂ ਤਾਂ ਅਸੀਂ ਇੱਥੇ ਪੱਕੇ ਮੋਰਚੇ ਲਗਾਵਾਂਗੇ। ਇਹ ਕੈਬਨਿਟ ਮੰਤਰੀ ਦੇ ਵਿਰੋਧ ਦੇ ਵਿੱਚ ਪੱਕਾ ਧਰਨਾ ਲੱਗ ਚੁੱਕਿਆ ਸੰਗਰੂਰ। ਕੈਬਨਿਟ ਮੰਤਰੀ ਲਾਲਜੀਤ ਭੁੱਲਰ ਦੇ ਵੱਲੋਂ ਭੱਦੀ ਸ਼ਬਦਾਵਲੀ ਬੋਲੀ ਗਈ ਸੀ ਤਰਖਾਣ ਅਤੇ ਰਾਮਗੜੀਏ ਭਾਈਚਾਰੇ ਨੂੰ ਤੇ ਸੁਨਿਆਰਿਆਂ ਨੂੰ ਵੀ ਕਈ ਸ਼ਬਦ ਕਹਿ ਦਿੱਤੇ, ਜਿਸ ਤੋਂ ਬਾਅਦ ਇਹਨਾਂ ਦਾ ਕਹਿਣਾ ਹੈ ਕਿ ਸਾਨੂੰ ਗੁੱਲੀ ਘੜਕਿਆ ਸੀ, ਅਸੀਂ ਹੁਣ ਇਹਨਾਂ ਨੂੰ ਹਰਾ ਕੇ ਦਿਖਾਵਾਂਗੇ ਤੇ ਹੁਣ ਇਹ ਧਰਨਾ ਉਦੋਂ ਹੀ ਚੱਕਾਂਗੇ ਜਦੋਂ ਲਾਲਜੀਤ ਭੁੱਲਰ ਹਾਰੇਗਾ ਤੇ ਅਸੀਂ ਲੱਡੂ ਵੰਡ ਕੇ ਹੀ ਇੱਥੋਂ ਜਾਵਾਂਗੇ। ਤੇ ਇਹ ਵੀ ਸਰਕਾਰ ਨੂੰ ਕਹਿ ਦਿੱਤਾ ਕਿ ਪੱਚੀ ਤਰੀਕ ਦਾ ਸਮਾਂ ਦਿੱਤਾ, ਜੇ ਤੁਸੀਂ ਇਸ ਨੂੰ ਕੈਬਨਿਟ ਪਦ ਤੋਂ ਹਟਾਉਂਦੇ ਹੋ, ਇਸ ਦੀ ਮੈਂਬਰਸ਼ਿਪ ਖੋਹਦੇ ਹੋ ਤਾਂ ਅਸੀਂ ਜਾਵਾਂਗੇ, ਨਹੀਂ ਤਾਂ ਅਸੀਂ ਇੱਥੇ ਪੱਕੇ ਮੋਰਚੇ ਲਗਾਵਾਂਗੇ। ਇਹ ਕੈਬਨਿਟ ਮੰਤਰੀ ਦੇ ਵਿਰੋਧ ਦੇ ਵਿੱਚ ਪੱਕਾ ਧਰਨਾ ਲੱਗ ਚੁੱਕਿਆ ਸੰਗਰੂਰ ਦੇ ਵਿੱਚ ਤੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਲਾਲਜੀਤ ਭੁੱਲਰ ਦੇ ਖਿਲਾਫ ਨਾਅਰੇ।